ਹਾਂਜੀ, ਅੱਜ ਅਸੀਂ ਇੱਥੇ ਮਾਤਾ ਕੱਲਰ ਵਾਲੀ ਦੇ ਹਰ ਸਾਲ ਤੀਆਂ ਦਾ ਜਿਹੜਾ ਮੇਲਾ, ਉਹ ਬੜੀ ਧੂਮਧਾਮ ਨਾਲ ਲੱਗਦਾ, 15 ਦਿਨਾਂ ਵਾਸਤੇ ਲੱਗਦਾ। ਅਸੀਂ ਕੱਲਰ ਵਾਲੀ ਮਾਤਾ ਦੀ ਜਿਹੜੀ ਸੰਸਥਾ ਬਣੀ ਹੋਈ ਹੈ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਆਹ ਬੀਬੀਆਂ ਨੇ ਸਾਡੀਆਂ, ਮੇਰੀਆਂ ਬਹੁਤ ਹੀ ਸਤਿਕਾਰਯੋਗ ਨੇ, ਸਾਡੀ ਮਾਤਾ ਜੀ ਨੇ, ਸਾਡੇ ਭਿੰਦੀ ਬਾਈ ਜੀ ਨੇ, ਮੇਰੇ ਵਾਰਡ ਨੰਬਰ 15 ਚੋਂ, ਤੇ ਡਾਕਟਰ ਜਗਨ ਜੀ ਨੇ, ਮੋਨੀ ਵੀਰ ਜੀ ਨੇ, ਬਾਕੀ ਮੱਖਣ ਵੀਰ ਜੀ ਹੋਰੀ, ਕਾਫੀ ਜਣੇ ਨੇ, ਕਈ ਦੇ ਮੈਂ ਨਾਂ ਨਹੀਂ ਜਾਣਦੀ, ਸਾਰਿਆਂ ਦੇ ਨਾਂ ਆਪਾਂ ਲੈ ਵੀ ਨਹੀਂ ਸਕਦੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਲਗਾਤਾਰ ਬੁਢਲਾਡੇ ਦੇ ਵਿੱਚ ਪਹਿਲੀ ਵਾਰ ਮੇਲਾ ਜਿਹੜਾ ਸ਼ੁਰੂ ਕਰਵਾਇਆ ਸੀ। ਪਰ ਜਿਹੜਾ ਅਸਲੀ ਵਿਰਾਸਤੀ ਮੇਲਾ ਤੀਆਂ ਦਾ, ਉਹ ਇੱਥੇ ਇਸੇ ਜਗ੍ਹਾ ਤੇ ਮਾਤਾ ਵਾਲੀ ਜਗ੍ਹਾ ਤੇ ਲੱਗਦਾ। ਪਰ ਹੁਣ ਟ੍ਰੈਂਡ ਇਹ ਹੋ ਗਿਆ ਵੀ ਸ਼ਹਿਰ ਦੇ ਵਿੱਚ ਗਲੀ ਗਲੀ ਦੀਆਂ ਔਰਤਾਂ ਇਕੱਠੀਆਂ ਹੋ ਕੇ ਹੋਟਲਾਂ ਦੇ ਵਿੱਚ ਮਨਾਉਣ ਲੱਗ ਗਈਆਂ। ਪਰ ਉਪਰਾਲਾ ਪਹਿਲਾਂ ਮਾਤਾ ਕੱਲਰ ਵਾਲੀ ਨੇ ਕੀਤਾ, ਉਸ ਤੋਂ ਬਾਅਦ ਜਿਹੜਾ ਸ਼ਹਿਰ ਦੀਆਂ ਕਾਫੀ ਔਰਤਾਂ ਸੱਭਿਆਚਾਰ ਨੂੰ ਜੋੜਨ ਦੇ ਮਤਲਬ ਮਾਮਲੇ ਦੇ ਵਿੱਚ ਜ਼ਿਆਦਾਤਰ ਖੁਸ਼ੀ ਇਹ ਹੈ ਵੀ ਇਹ ਇੱਥੇ ਸਾਡੇ ਗਰੀਬ ਬੱਚੇ ਬੱਚੀਆਂ ਜਿਹੜੀਆਂ ਉਹ ਇੰਜੋਏ ਕਰ ਜਾਂਦੀਆਂ ਨੇ ਫ੍ਰੀ, ਕਿਉਂਕਿ ਅਮੀਰ ਲੋਕ ਤਾਂ 5-5 ਹਜ਼ਾਰ ਹਜ਼ਾਰ ਰੁਪਈਆ ਦੇ ਕੇ ਹੋਟਲਾਂ ਦੇ ਵਿੱਚ ਵੀ ਜਿਹੜੀ ਤੀਆਂ ਦਾ ਪ੍ਰੋਗਰਾਮ ਮਨਾ ਲੈਂਦੇ ਨੇ। ਇਸ ਕਰਕੇ ਅਸੀਂ ਇਹ ਜਿਹੜੀ ਸੰਸਥਾ ਗੀ ਮਾਤਾ ਕੱਲਰ ਵਾਲੀ, ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਸਹਿਯੋਗ ਕਰਦੇ ਹਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਜੀ ਨੂੰ ਵੀ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਦਿੱਤਾ ਜਾਵੇ। ਅਸੀਂ ਅਕਾਲੀ ਦਲ ਵੱਲੋਂ ਤੇ ਮੈਂ ਆਪਣੇ ਵੱਲੋਂ ਐਮਸੀ ਹੋਣ ਦੇ ਨਾਤੇ ਵੀ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਮਾਤਾ ਕੱਲਰ ਵਾਲੀ ਮੰਦਰ ਕਮੇਟੀ, ਸਾਰੀ ਸਾਡੀ ਟੀਮ ਆਏ ਹੋਏ ਮਹਿਮਾਨਾਂ ਦਾ, ਸੁਖਵਿੰਦਰ ਕੌਰ ਸੁੱਖੀ ਅਕਾਲੀ ਦਲ ਦੀ ਪ੍ਰਧਾਨ ਹੋਣ ਦੇ ਨਾਤੇ ਅਸੀਂ ਅੱਜ ਇਹਨਾਂ ਨੂੰ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਸੀ ਤੇ ਇਹਨਾਂ ਨੇ ਸਾਡੇ ਢਿੱਲੇ ਹੋਣ ਦੇ ਬਾਵਜੂਦ ਵੀ ਸਾਡੀ ਗੱਲ ਮੰਨੀ ਤੇ ਪਹੁੰਚੇ ਸਾਡੇ ਇਸ ਤੀਆਂ ਦੇ ਤਿਉਹਾਰ ਤੇ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈ ਹੋਈ ਸੰਗਤ ਦਾ, ਜੋ ਇੱਥੇ ਗਰੀਬ ਛੋਟੇ ਬੱਚੇ, ਭੈਣਾਂ ਮੇਰੀਆਂ, ਤਾਈਆਂ, ਚਾਚੀਆਂ, ਸਾਰੇ ਪਿੰਡ ਦੇ ਮਤਲਬ ਮੈਨੂੰ ਮੰਗਾ ਕਹਿ ਕੇ ਜਾਣਦੇ ਨੇ। ਇਸ ਦੇ ਨਾਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮਾਤਾ ਕੱਲਰ ਵਾਲੀ ਮੰਦਰ ਵੱਲੋਂ ਧੰਨਵਾਦ ਕਰਦਾ ਵੀ ਖੁਸ਼ੀਆਂ ਲੈ ਕੇ ਆਉਣ ਤੇ ਖੁਸ਼ੀਆਂ ਲੈ ਕੇ ਜਾਣ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।